ਦੇਸ਼ ਵਿੱਚ ਮਾਨਸੂਨ ਦੀ ਬਾਰਿਸ਼ ਕੁਝ ਵੀ ਹੋਵੇ, ਪਰ ਪੰਜਾਬ ਵਿੱਚ ਹਲੇ ਪੰਜਾਹ ਪ੍ਰਤੀਸ਼ਤ ਤੋਂ ਹੇਠਾਂ ਹੈ। ਦੇਸ਼ ਦਾ ਅੰਨ ਭੰਡਾਰ ਭਰਨ ਵਾਲੇ ਸੂਬੇ ਪੰਜਾਬ ਵਿੱਚ ਜ਼ਮੀਨ ਹੇਠਲਾ ਪਾਣੀ ਸਾਲਾਨਾ ਇੱਕ ਤੋਂ ਤਿੰਨ ਮੀਟਰ ਹੇਠਾਂ ਜਾ ਰਿਹਾ। ਨਹਿਰੀ ਸਿੰਚਾਈ ਲਈ ਪਾਣੀ ਦੀ ਉਪਲਬਧ ਮਾਤਰਾ ਦਿਨੋ ਦਿਨ ਘਟ ਰਹੀ ਹੈ। ਪਾਣੀ ਦੀ ਘੱਟ ਵਰਤੋਂ ਕਰਨ ਵਾਲੇ ਸੋਧੇ ਬੀਜਾਂ ਦੀ ਘਾਟ, ਡੀਐਸਆਰ ਤਕਨੀਕ ਦੀ ਪਸੰਦ ਨਾ ਵਧਣੀ, ਲੋਕਾਂ ਵਿੱਚ ਪ੍ਰਚਾਰ ਪ੍ਰਸਾਰ ਦੀ ਭਾਰੀ ਕਮੀ, ਉੱਤੋਂ ਦੇਸ਼ ਵਿੱਚ ਹੋਈ ਮਾਨਸੂਨ ਦੀ ਵਰਖਾ ਦਾ ਪੰਜਾਬ ਵਿੱਚ ਪੰਜਾਹ ਪ੍ਰਤੀਸ਼ਤ ਦੇ ਕਰੀਬ ਘਾਟਾ ਹੈ। ਆਉਂਦੇ ਦਿਨਾਂ 'ਚ ਸਾਰਾ ਸਾਲ ਪੀਣ ਵਾਲੇ ਪਾਣੀ ਦੀ ਕਿੱਲਤ ਹੋਵੇਗੀ। ਹੈ ਕਿਸੇ ਨੀਤੀ ਘਾੜੇ ਤੇ ਸੱਤਾਧਾਰੀ ਦੇ ਧਿਆਨ ਵਿੱਚ? ਜੇ ਹੈ ਤਾਂ ਜ਼ਮੀਨੀ ਪੱਧਰ ਤੇ ਕੁਝ ਨਹੀਂ ਨਜ਼ਰ ਆ ਰਿਹਾ। ਹੈਰਾਨੀ ਇਹ ਹੈ ਕਿ ਦੇਸ਼ ਵਿੱਚ ਇੱਕ ਸੌ ਪੰਜਾਹ ਡੈਮਾਂ ਦੀ ਮੋਨੀਟਰਿੰਗ ਕਰਨ ਵਾਲੀ ਕੇਂਦਰੀ ਏਜੰਸੀ ਦਾ ਇਸ ਹਫ਼ਤੇ ਦਾ ਅੰਕੜਾ ਦਰਸਾ ਰਿਹਾ ਕਿ ਪੰਜਾਬ ਦੇ ਪਾਣੀ ਦੇ ਭੰਡਾਰ ਵਿੱਚ ਇਸ ਸਮੇਂ ਛਿਆਲੀ ਪ੍ਰਤੀਸ਼ਤ ਦੇ ਕਰੀਬ ਸਮਰੱਥਾ ਨੇ, ਜੋ ਸਾਲਾਨਾ ਔਸਤਨ ਸਤਰ ਦੇ ਸੱਤਰ ਪ੍ਰਤੀਸ਼ਤ ਘਾਟੇ ਵਿੱਚ ਹੈ। ਹੁਣ ਵੀ ਸਮਾਂ ਹੈ ਕੇਂਦਰ ਸਰਕਾਰ ਤੋਂ ਪਾਣੀ ਦੀ ਸਾਂਭ ਸੰਭਾਲ ਤੇ ਗਰਾਊਂਡ ਵਾਟਰ recharging ਦੇ ਪ੍ਰੋਜੈਕਟਾਂ ਦੀ ਪੈਰਵੀ ਕਰਕੇ ਸਪੈਸ਼ਲ ਫੰਡ ਲੈਣ ਦੀ ਦੁਹਾਈ ਪਾਉਣ ਦਾ। ਹੋਵੇਗਾ ਕੁਝ ਅਜੋਕੇ ਮਾਹੌਲ ਵਿੱਚ?